ਹਾਂਜੀ ਕੌਣ ਬੋਲਦੇ ਜੀ ਤਰ ਤਰਾਂ ਕੇ ਦੋਵਰੇ ਕੰਮ ਹੈ ਤੁਹਾਨੂੰ ਸਮਝ ਆਈ ਕਿ ਨਹੀਂ 100 ਰੁਪਇਆ ਕਰੋੜ ਦੇਣਾ ਜਾਂ ਨਹੀਂ ਦੇਣਾ ਬੋਲ ਕੌਣ ਰਹੀ ਜੀ ਭਾਜੀ ਤੁਸੀਂ ਬੋਲਣ ਦੇ ਆ ਤੁੰਨਾ ਕੌਣ ਬੋਲਦਾ ਆ ਹਾਂਜੀ ਤਿੰਨ ਦਵਾਰ ਤਿੰਨ ਦਵਾਰਾ ਸ਼ੋਅ ਮੈਂ ਚਾਹੀਦਾ ਗੱਦਾ ਨਹੀਂ ਨਹੀਂ ਭਾਜੀ ਮੈਂ ਕੀ ਵਿਗਾੜਿਆ ਤੁਹਾਡਾ ਕੌਣ ਬੋਲ ਰਿਹਾ ਤੁਸੀਂ ਤੇ ਰੁਪਇਆ ਤੇ ਰੁਪਇਆ ਕਰੋੜ ਤੇ ਤਿਆਰ ਰੱਖ ਵੀ ਠੀਕ ਆ ਮੇਰੇ ਪੀਜੀ ਰਿਤਰਾਤ ਨੂੰ ਮੈਂ ਸ਼ੋਅ ਮੈਚ ਦੇ ਨਾਲ ਘਰੇ ਵੜ ਕੇ ਦਿਖਾ ਦੂੰਗਾ ਫਿਰ ਮੈਮ ਵੀਰੇ ਤੁਹਾਡਾ ਵਿਗਾੜਿਆ ਕੀ ਆ ਮੈਨੂੰ ਤੇ ਦੱਸ ਦੋ ਨਾ ਮੈਂ ਮੇਰੀ ਗਲਤੀ ਨਹੀਂ ਨਿਕੋ ਨਾ ਤੇ ਭਰਾ ਜੀ ਮੇਰੇ ਕੋ ਕਰੋੜਿਆ ਤੇ ਨਾ ਹੀ ਮੈਨੇ ਜੋਗਾ ਹੈਗਾ ਜੀ ਜਿਹੜੀਆਂ ਤੂੰ ਫੇਸਬੁੱਕ ਤੇ ਵੀਡੀਓ ਵਗੈਰਾ ਪਾਉਂਦਾ ਨਾ ਤੇਰਾ ਹੱਲ ਤੇ ਮੈਂ ਕਰ ਦੂੰਗਾ ਰੀਜਨ ਐ ਕਰੇ ਫਿਰ ਤੇ ਮਹਾਰਾਜ ਸਮਾਜ ਸੇਵਾ ਚ ਹੀ ਆ ਮੈਂ ਕਿਹੜਾ ਕੋਈ ਗਲਤ ਕੰਮ ਕਰਨ ਡਿਆ ਦੱਸੋ ਕਿਸਾਨ ਯੂਨੀਅਨ ਦਾ ਮੈਂ ਲੀਡਰ ਆ ਸਮਾਜ ਸੇਵਾ ਕਰਨ ਡਿਆ ਮੈਂ ਕਿਹੜਾ ਕੋਈ ਗਲਤ ਕੰਮ ਕਰ ਰਿਹਾ ਜੀ ਆਉਂਦੇ ਵੇਰੇ ਪਈ 1 ਕਰੋੜ ਰੁਪਏ ਤੇ ਆ ਰਹਾ ਗਾਥੀ ਗਾ ਨਹੀਂ ਹੈਗੀ ਤੇ ਤੈਨੂੰ ਤੇਰੇ ਕੋਲ ਸੋਮਾ ਜਿਹੜਾ ਹੱਤਾ ਦੋਾਰ ਗੱਤ ਯਾਰ ਕਬੇ ਇਹ ਰਿਸਮ ਸਲਾਮ ਦੀ ਜਾਨ ਨੂੰ ਫਿਰ ਦੱਦੇ ਨਾ ਚਿੱਕਦਾ ਨਹੀਂ ਭਾਜੀ ਤੁਹਾਨੂੰ ਵੇਖੋ ਗਲਤ ਭਲੇਖਾ ਲੱਗ ਰਿਹਾ ਯਾਰ ਤੁਹਾਨੂੰ ਗਲਤ ਗੱਲ ਕੋਈ ਕਰ ਰਿਹਾ ਇੰਨੇ ਜੁਗਾ ਮੈਂ ਨਹੀਂ ਜੀਦਾ ਕੋਈ ਨਹੀਂ ਤੂੰ ਆਪ ਦੀ ਸਮਾਜ ਸੇਵਾ ਚਾਹੁੰਦਾ ਹੈ ਨਾ ਇੱਧਰ ਵੀ ਸਮਾਜ ਸੇਵਾ ਕਰਵੇ ਕਰੋ 1 ਕਰੋੜ ਕਿੱਟਕੇ ਨਹੀਂ ਵੀਰੇ ਮੇਰੇ ਕੋ ਨਹੀਂ ਕਰ ਪਾ ਕੋਈ ਪ੍ਰਬੰਧ ਇਦਾਂ ਦਾ ਮੈਨੂੰ ਗਲਤੀ ਤਾਂ ਦੱਸੋ ਨਾ ਤੁਸੀਂ ਕੌਣ ਬੋਲ ਰਹੇ ਹੋ ਮੇਰਾ ਭਰਾ ਦੱਸ ਦੋ ਕੋਈ ਸ਼ਰਾਰਤ ਕਰ ਰਿਹਾ ਜਾਂ ਮੈਂ ਦੱਸਣ ਨਿਆ ਮੈਂ ਤੇਰਾ ਤੂੰ ਐ ਕਵਿੰਦਰਪਾਲ ਤੇ ਫੋਨ ਤੇ ਬੋਲਦਾ ਮੈਂ ਤੇਰਾ ਦੋ ਵਾਰੀ ਅੱਗੇ ਕੰਮ ਕਰਤਾ ਤੇ ਨਾ ਕਰਿਆ ਤੀਜੀ ਵਾਰੀ ਫੇਰ ਕੰਮ ਕਰ ਦੇਣਾ ਤੇ ਤੂੰ ਦੇਖਣਾ ਕਾਹਠਾ ਫਤਰੂਣ ਤੈਨੂੰ ਆਖਰੀ ਵਾਰੀ ਕਹਿ ਰਿਹਾ 75 ਮਿੰਟ 15 ਤੇ 15 ਮਿੰਟਾਂ ਅਜੇ ਮੈਂ ਜਵਾਬ ਦੇ ਦੇ ਨਹੀਂ ਤਾਂ ਤੈਨੂੰ ਦੁਬਾਰਾ ਮੈਂ ਇੱਕ ਵਾਰੀ ਫੋਨ ਕਰਨਾ ਤੇ ਦੂਜੀ ਵਾਰੀ ਮੈਂ ਤੇਰਾ ਪਟਾਕਾ ਹੀ ਪਾਉਣਾ ਹੁਣ ਤੇ ਹਿਸਾਬ ਲੜਾ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ ਕੀ ਗੱਲ ਹੋਈ ਇਹ ਇੰਦਰਪਾਲ ਸਿੰਘ ਬੈਂਸ ਜੋਤ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੋਨੀ ਆ ਇਸ ਵੇਲੇ ਪਿਛਲੇ ਲੰਬੇ ਸਮੇਂ ਤੋਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰ ਰਿਹਾ ਹਾਂ ਵਰ ਸਮੇ ਸਮੇ ਤੇ ਉਹਨਾਂ ਨੂੰ ਇਤਲਾਹ ਵੀ ਦਿਨਾ ਹੈ ਕਿ ਮੈਨੂੰ ਪਿਛਲੇ ਕੁਝ ਮਹੀਨਿਆਂ ਤੋਂ ਕਾਲਸ ਵੀ ਆ ਰਹੀਆਂ ਨੇ ਥ੍ਰੈਟ ਕਾਲ ਮੇਰੀ ਰੈਕੀ ਵੀ ਹੋ ਰਹੀ ਆ ਕੁਝ ਬੰਦੇ ਮੈਨੂੰ ਜਾਨੋ ਮਾਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ ਔਰ ਅੱਜ ਫੇਰ ਇੱਕ ਮੈਨੂੰ ਕਿਸੇ ਵਿਦੇਸ਼ੀ ਨੰਬਰ ਤੋਂ ਕਾਲ ਆਈ ਆ ਜਿਨ੍ਹਾਂ ਦਾ ਕਹਿਣਾ ਆ ਕਿ ਸਿੱਧਾ ਜਾ ਤੇ 1 ਕਰੋੜ ਰੁਪਇਆ ਦਿਓ ਇਸ ਤੋਂ ਪਹਿਲਾਂ ਵੀ ਅਸੀਂ ਤੇਰਾ ਦੋ ਵਾਰੀ ਟਰੈਪ ਲਾ ਚੁੱਕੇ ਆ ਕੋਸ਼ਿਸ਼ ਕਰ ਚੁੱਕੇ ਆ ਤੂੰ ਬਚ ਗਿਆ ਹੁਣ ਕਦੀ ਵੀ ਤੈਨੂੰ ਕੋਈ ਵੀ ਆਪਾ ਢਿਲਮਠ ਨਹੀਂ ਕਰਾਂਗੇ ਤੇਰੇ ਘਰ ਦੇ ਅੰਦਰ ਵੜ ਕੇ ਤੇਰਾ ਨੁਕਸਾਨ ਵੀ ਕਰਾਂਗੇ ਜਾਂ ਪਰਿਵਾਰ ਦਾ ਕਰਾਂਗੇ ਨਹੀਂ ਤੇ 1 ਕਰੋੜ ਰੁਪਇਆ ਦਿੱਤਾ ਜਾਵੇ ਤੇ 3 ਵਜੇ ਤੇ 10 ਮਿੰਟ ਤੇ ਜਿਹੜਾ ਅੱਜ ਵੀ ਇਹ ਫੋਨ ਆਇਆ ਵਟਸਐਪ ਦੇ ਉੱਪਰ ਪੁਲਿਸ ਦੀ ਕਾਰਵਾਈ ਪਿਛਲੇ 2 ਮਹੀਨਿਆਂ ਤੋਂ ਇਹ ਸਾਰਾ ਕੁਝ ਮੇਰੇ ਨਾਲ ਚੱਲ ਰਿਹਾ ਪਰ ਪੁਲਿਸ ਵੱਲੋਂ ਸਾਡੇ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ ਨੂੰ ਵੀ ਮੈਂ ਬਾਰ-ਬਾਰ ਇਤਲਾਹ ਵੀ ਦੇ ਰਿਹਾ ਦੋ ਦਰਖਾਸਤਾਂ ਇਸ ਤੋਂ ਪਹਿਲਾਂ ਲਿਖਤੀ ਦੇ ਚੁੱਕਿਆ ਪਰ ਫਿਰ ਵੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਕੋਈ ਨਹੀਂ ਕੀਤੀ ਜਾ ਰਹੀ ਔਰ ਮੇਰੀ ਸਿੱਧੇ ਤੌਰ ਦੇ ਉੱਪਰ ਹੁਣ ਅੱਕ ਕੇ ਮੈਨੂੰ ਗੱਲ ਕਹਿਣੀ ਪੈ ਰਹੀ ਹੈ ਕਿ ਜੇਕਰ ਮੇਰਾ ਤੇ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਤੇ ਉਹਦਾ ਜਿਹੜਾ ਜ਼ਿੰਮੇਵਾਰ ਆ ਉਹ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਹੋਊਗਾ ਉਹ ਇਸ ਕਰਕੇ ਕਹਿ ਰਿਹਾ ਕਿਉਂਕਿ 24 ਮਈ ਨੂੰ ਮੈਂ ਲਿਖਤੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਜਿਦੇ ਵਿੱਚ ਪੁਖਤਾ ਸਬੂਤ ਸੀਗਾ ਕਿ ਕੁਝ ਬੰਦੇ ਰੇ ਅਸਲਾ ਖਰੀਦਣ ਵਾਸਤੇ ਗਏ ਉਸ ਤੋਂ ਬਾਅਦ ਉਹਨਾਂ ਨੇ ਪਿਛਲੇ ਹਫ਼ਤੇ ਵੀ ਮੇਰੀ ਰੈਕੀ ਕੀਤੀ ਮੇਰੀ ਪਿੱਛੇ ਗੱਡੀ ਦੇ ਪਿੱਛੇ ਆਪਣਾ ਮੋਟਰਸਾਈਕਲ ਆਇਆ ਪਰ ਉਹ ਕੁਝ ਲੋਕਲ ਲੈਵਲ ਦੇ ਨਸ਼ੇੜੀ ਟਾਈਪ ਦੇ ਸੀਗੇ ਅਸੀਂ ਸੋਚ ਰਹੇ ਸੀ ਕਿ ਸ਼ਾਇਦ ਇਹ ਗੱਲ ਇੱਥੇ ਹੀ ਆ ਪਰ ਇਹ ਗੱਲ ਇੱਥੇ ਨਹੀਂ ਇੱਦਾਂ ਤਾਂ ਹੁਣ ਵਿਦੇਸ਼ਾਂ ਤੋਂ ਜਾਂ ਪਾਕਿਸਤਾਨ ਤੋਂ ਵੀ ਫੋਨ ਆ ਰਹੇ ਨੇ ਪਰ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਬਹੁਤ ਢਿੱਲੀ ਆ ਤੇ ਆਮ ਜਿਹੜਾ ਵਿਸ਼ਵਾਸ ਹੈ ਲੋਕਾਂ ਦਾ ਉਹ ਇਸੇ ਕਰਕੇ ਸਾਡੇ ਪ੍ਰਸ਼ਾਸਨ ਉੱਤੇ ਨਹੀਂ ਬਣਦਾ ਇੱਕ ਮੈਂ ਆਗੂ ਹੋਣ ਦੇ ਨਾਤੇ ਸਮਾਜ ਸੇਵੀ ਆ ਕਿਸਾਨ ਲੀਡਰ ਆ ਮੇਰੇ ਨਾਲ ਇਹ ਕੁਝ ਵਾਪਰ ਰਿਹਾ ਤੇ ਆਮ ਲੋਕਾਂ ਦੀ ਕਿੱਥੇ ਕੋਈ ਸੁਣਵਾਈ ਹੁੰਦੀ ਹੋਊਗੀ ਤੇ ਜਾਂ ਕਿੱਥੇ ਉਹਨਾਂ ਨੂੰ ਨਿਆਂ ਮਿਲਦਾ ਹੋਊਗਾ ਸੋ ਇਹੋ ਹੀ ਜੋ ਅੱਜ ਮੇਰੇ ਨਾਲ ਵਾਪਰਿਆ ਕਿੰਨੇ ਵਜੇ ਤੁੰਕੀ ਆਈ ਸੀ ਕਿਦੋਂ ਦੀ ਗੱਲ ਹੈ ਜੀ ਇਹ ਲਗਭਗ 3 ਵਜੇ ਤੇ 10 ਮਿੰਟ ਤੇ ਜੋ ਇਹਨਾਂ ਦੀ ਪਹਿਲੀ ਕਾਲ ਆਈ ਆ ਬਟ ਉਹ ਮੈਂ ਕੁਝ ਦੇਰ ਉਹਨਾਂ ਦੇ ਫੋਨ ਨਹੀਂ ਚੁੱਕੇ ਕਿਉਂਕਿ ਪਾਕਿਸਤਾਨ ਦਾ ਨੰਬਰ ਸੀਗਾ ਫਿਰ 3 ਵਜੇ 12 ਮਿੰਟ ਤੇ ਜਿਹੜਾ ਆ ਉਹ ਮੇਰੀ ਕਾਲ ਹੁੰਦੀ ਆ ਤੇ 3 ਵਜੇ 17 ਮਿੰਟ ਤੇ ਇੱਕ ਇਹਨਾਂ ਦਾ ਆਡੀਓ ਮੈਸੇਜ ਵੀ ਆਉਂਦਾ ਕਿ ਤੇਰੇ ਕੋਲ 15 ਮਿੰਟ ਆ ਫੈਸਲਾ ਲੈਣ ਲਈ ਜਾਂ ਕਰੋੜ ਰੁਪਇਆ ਦੇ ਦੇ ਤੇ ਨਹੀਂ ਤੇ ਫਿਰ ਤੇਰੇ ਅੰਦਰ ਵੜ ਕੇ ਘਰ ਦੇ ਪਰਿਵਾਰ ਦਾ ਤੇ ਤੇਰਾ ਜਿਹੜਾ ਜਾਨੀ ਨੁਕਸਾਨ ਕਰਾਂਗੇ ਕਿਸੇ ਦਾ ਨਾਮ ਲਿਆ ਗਿਆ ਨਹੀਂ ਮੇਰੇ ਵੱਲੋਂ ਬਾਰ ਬਾਰ ਪੁੱਛਿਆ ਵੀ ਗਿਆ ਕਿ ਤੁਹਾਨੂੰ ਭੁਲੇਖਾ ਲੱਗਿਆ ਆ ਤੁਹਾਨੂੰ ਕੋਈ ਗਲਤ ਗਾਈਡ ਕਰ ਰਿਹਾ ਮੇਰੇ ਕੋਲ ਇੰਨਾ ਆਤਮਾ ਜਮਾਨ ਨਹੀਂ ਹੈਗਾ ਮੇਰਾ ਨਾ ਮੇਰੀ ਇੰਨੀ ਪਸਲੀ ਚ ਦਾਮ ਹੈ ਕਿ ਮੈਂ ਕਿਸੇ ਨੂੰ ਕਰੋੜ ਰੁਪਏ ਕੀ ਕਿ ਕੋਈ 2-4 ਲੱਖ ਵੀ ਕਿਸੇ ਨੂੰ ਦੇ ਸਕਾਂ ਕਿਉਂਕਿ ਮੈਂ ਤਾਂ ਇੱਕ ਆਮ ਘਰ ਦਾ ਬੰਦਾ ਹੈ ਆਪਣਾ ਬਿਜ਼ਨਸ ਕਰਕੇ ਆ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਚਲਾਈਦਾ ਜਿੰਨੀ ਕਿ ਸਮਰੱਥਾ ਹੋਵੇ ਉਹ ਦੇ ਸੰਬੰਧ ਦੇ ਤੌਰ ਤੇ ਸਮਾਜ ਸੇਵਾ ਚ ਲਾ ਦੀਦਾ ਤੇ ਇਸ ਕਰਕੇ ਕਿਸੇ ਵੀ ਤਰ੍ਹਾਂ ਦਾ ਹੁਣ ਕੋਈ ਵੀ ਪੁਲਿਸ ਸਾਥ ਨਹੀਂ ਦੇ ਰਹੀ ਕਿਸੇ ਗੈਂਗਸਟਰ ਦਾ ਨਾਂ ਨਹੀਂ ਲਿਆ ਗਿਆ ਉਹਨਾਂ ਨੇ ਨਹੀਂ ਗੈਂਗਸਟਰ ਦਾ ਕਿਸੇ ਦਾ ਕੋਈ ਨਾਂ ਨਹੀਂ ਲਿਆ ਔਰ ਨਾ ਹੀ ਉਹਨਾਂ ਨੇ ਆਪਣਾ ਨਾਮ ਦੱਸਿਆ ਮੈਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਪਰ ਉਹਨਾਂ ਨੇ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ